ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਸਲਵਾਰ ਦੀ ਕਟਿੰਗ ਕੀਤੀ ਹੋਈ ਹੈ ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਤੁਸੀਂ ਸਿਲਾਈ ਕਿਸ ਤਰ੍ਹਾਂ ਕਰਨੀ ਹੈ ਜਿਹਦੇ ਨਾਲ ਕਿ ਆਪਾਂ ਨੂੰ ਬਾਅਦ ਵਿੱਚ ਇੰਟਰਲੋਕ ਨਾ ਕਰਵਾਉਣਾ ਪਵੇ। ਆਹ ਦੇਖੋ ਜੀ, ਇਹ ਸਲਵਾਰ ਦੀ ਕਟਿੰਗ ਕੀਤੀ ਹੋਈ ਸੀ ਤੇ ਇੱਥੇ ਆਪਾਂ ਸੀਨ ਲਾਈ ਹੋਈ ਹੈ। ਆਹ ਦੇਖੋ ਜੀ, ਇੱਕ ਪੱਲਾ ਤੇ ਇੱਕ ਕੁੰਦਾ ਆਪਾਂ ਸੀ ਸੀਤਾ ਹੋਇਆ। ਆਹ ਦੇਖੋ, ਤੇ ਇਹ ਇਸ ਤਰ੍ਹਾਂ ਸੀਨ ਲਾਈ ਹੋਈ ਆਪਾਂ ਵੀ ਜਿਹਦੇ ਨਾਲ ਕਿ ਆਪਾਂ ਨੂੰ ਬਾਅਦ ਵਿੱਚ ਇੰਟਰਲੋਕ ਨਾ ਕਰਵਾਉਣਾ ਪਵੇ। ਆਹ ਦੇਖੋ ਜੀ, ਤੇ ਇਹ ਸੀਨ ਕਿਸ ਤਰ੍ਹਾਂ ਲਾਉਣੀ ਹੈ ਅੱਜ ਦੀ ਵੀਡੀਓ ਵਿੱਚ ਮੈਂ ਇਸ ਇਸ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆ ਦੇਖੋ ਜੀ, ਇਹ ਇੱਕ ਕੁੰਦਾ ਤੇ ਇੱਕ ਪੱਲਾ ਆਪਾਂ ਸੀ ਚੁੱਕੇ ਹਾਂ ਤੇ ਦੂਜੀ ਸਾਈਡ ਵਾਲਾ ਵੀ ਕੁੰਦਾ ਆਪਾਂ ਨਾਲ ਅਟੈਚ ਕੀਤਾ ਹੋਇਆ। ਤੇ ਇਸ ਨੂੰ ਆਪਾਂ ਕਿਸ ਤਰ੍ਹਾਂ ਸੀਣਾ ਜਿਹਦੇ ਨਾਲ ਕਿ ਆਪਾਂ ਇੰਟਰਲੋਕ ਦੇ ਪੈਸੇ ਜਿਹੜੇ ਨੇ ਉਹ ਬਚਾ ਸਕਦੇ ਹਾਂ। ਆਹ ਦੇਖੋ ਜੀ, ਇਹ ਬਿਨਾਂ ਲਾਈਨਿੰਗ ਵਾਲੀ ਆਪਣਾ ਕੱਪੜਾ, ਇਹਦੇ ਵਿੱਚ ਆਪਾਂ ਲਾਈਨਿੰਗ ਨਹੀਂ ਲਾਈ ਹੋਈ। ਜਿਹੜਾ ਕਿ ਲਾਈਨਿੰਗ ਵਾਲਾ ਕੱਪੜਾ ਉਸ ਉਹਦੇ ਵਿੱਚ ਤਾਂ ਆਪਾਂ ਮਤਲਬ ਕਿ ਗੁੰਮ ਸੀਨ ਲਾ ਲੈਂਦੇ ਹਾਂ, ਜਿਹਦੇ ਨਾਲ ਬਾਅਦ ਵਿੱਚ ਇੰਟਰਲੋਕ ਨਹੀਂ ਕਰਵਾਉਣਾ ਪੈਂਦਾ। ਪਰ ਇਹ ਜਿਹੜਾ ਆਪਣਾ ਕੱਪੜਾ ਹੈ, ਇਹਦੇ ਵਿੱਚ ਆਪਾਂ ਸਿੰਪਲ ਕੱਪੜੇ ਨੂੰ ਵੀ ਆਪਾਂ ਜੇਕਰ ਇਸ ਤਰੀਕੇ ਨਾਲ ਸੀਵਾਂਗੇ ਤਾਂ ਆਪਾਂ ਨੂੰ ਬਾਅਦ ਵਿੱਚ ਇੰਟਰਲੋਕ ਨਹੀਂ ਕਰਵਾਉਣਾ ਪਊਗਾ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਦੋਨੋਂ ਸਾਈਡ ਤੋਂ ਆਪਾਂ ਇਹ ਆਸਣ ਵਾਲੀ ਸੀਨ ਆਪਾਂ ਲਾ ਰਹੇ ਹਾਂ ਤੇ ਦੋਨੋਂ ਸਾਈਡ ਤੋਂ ਜਿਹੜਾ ਕੱਪੜਾ ਆਪਣਾ ਸਿੱਧੇ ਪਾਸੇ ਤੋਂ ਆਪਾਂ ਜੋੜ ਕੇ ਇਸ ਤਰ੍ਹਾਂ ਸੀਨ ਲਾਵਾਂਗੇ। ਆ ਦੇਖੋ ਜੀ, ਜਿਹੜਾ ਪੁੱਠਾ ਪਾਸਾ ਉਸ ਨੂੰ ਨੀਚੇ ਕਰਕੇ ਸਿੱਧੇ ਪਾਸੇ ਨੂੰ ਉੱਪਰ ਕਰਕੇ ਆਪਾਂ ਸੀਨ ਲਾਉਣੀ ਆ। ਦੇਖੋ ਜੀ, ਦੋਨੋਂ ਪਾਸੇ ਸਿੱਧੇ ਪਾਸੇ ਤੋਂ ਕੱਪੜਾ ਰੱਖ ਕੇ ਆਪਾਂ ਸੀਨ ਲਾਵਾਂਗੇ ਤੇ ਇਹ ਵਾਲੀ ਸੀਨ ਆਪਾਂ ਬਿਲਕੁਲ ਕਿਨਾਰੀ ਤੇ ਲਾਉਣੀ ਹੈ। ਬਿਲਕੁਲ ਕੱਪੜੇ ਦੀ ਕਿਨਾਰੀ ਕਿਨਾਰੀ ਤੇ ਸੀਨ ਲਾਉਣੀ ਹੈ, ਜ਼ਿਆਦਾ ਡੂੰਘੀ ਸੀਨ ਨਹੀਂ ਲਾਉਣੀ। ਆਪਾਂ ਇਹ ਬਿਲਕੁਲ ਕਿਨਾਰੀ ਤੇ ਸੀਨ ਲਾਉਣੀ ਹੈ, ਕਿਉਂਕਿ ਇਸ ਤੋਂ ਬਾਅਦ ਫਿਰ ਆਪਾਂ ਇਸ ਨੂੰ ਫੋਲਡ ਕਰਕੇ ਫਿਰ ਆਪਾਂ ਡੂੰਘਾਈ 'ਚ ਸੀਨ ਲਾਉਣੀ ਹੈ। ਆਹ ਦੇਖੋ ਜੀ, ਬਿਲਕੁਲ ਕਿਨਾਰੀ ਤੇ ਆਪਾਂ ਸੀਨ ਲਾਵਾਂਗੇ। ਦੋਨੋਂ ਪੱਲੇ ਸਿੱਧੇ ਪਾਸੇ ਤੋਂ ਰੱਖ ਕੇ, ਪੁੱਠਾ ਪਾਸਾ ਨੀਚੇ ਰੱਖ ਕੇ ਤੇ ਸਿੱਧੇ ਪਾਸੇ ਤੋਂ ਆਪਾਂ ਸੀਨ ਲਾਵਾਂਗੇ ਬਿਲਕੁਲ ਕਿਨਾਰੀ ਕਿਨਾਰੀ ਤੇ। ਆਹ ਦੇਖੋ ਜੀ, ਬਿਲਕੁਲ ਕਿਨਾਰੀ ਕਿਨਾਰੀ ਤੇ ਇਸ ਤਰ੍ਹਾਂ ਆਪਾਂ ਸੀਨ ਲਾਵਾਂਗੇ ਤੇ ਸਾਰੀਆਂ ਸੀਨਾਂ ਆਪਾਂ ਜਿਹੜੀਆਂ ਸਲਵਾਰ ਦੀਆਂ ਨੇ ਇਸੇ ਤਰ੍ਹਾਂ ਹੀ ਲਾਉਣੀਆਂ ਨੇ। ਆਹ ਦੇਖੋ ਜੀ, ਫਿਰ ਇਸ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ। ਆ ਦੇਖੋ ਜੀ, ਤੇ ਪੁੱਠੇ ਪਾਸੇ ਤੋਂ ਸੀਨ ਲਾਵਾਂਗੇ। ਆ ਦੇਖੋ ਜੀ, ਇਸ ਨੂੰ ਫੋਲਡ ਕਰਕੇ ਪੁੱਠੇ ਪਾਸੇ ਤੋਂ ਆਪਾਂ ਇਸ ਤਰ੍ਹਾਂ ਸੀਨ ਲਾਵਾਂਗੇ, ਜਿਸ ਤਰ੍ਹਾਂ ਆਪਾਂ ਸਿੰਪਲ ਸੀਨ ਲਾਉਂਦੇ ਹਾਂ, ਸਿਲਾਈ ਕਰਦੇ ਹਾਂ। ਆ ਦੇਖੋ ਜੀ, ਤੇ ਆਹ ਵਾਲਾ ਇਹ ਸਾਈਡ ਤੋਂ ਵੀ ਆਪਾਂ ਇਸੇ ਤਰ੍ਹਾਂ ਹੀ ਸਿੱਧੇ ਪਾਸੇ ਤੋਂ ਰੱਖ ਕੇ ਸੀਨ ਲਾਵਾਂਗੇ। ਦੂਜੇ ਆਸਣ ਤੇ ਵੀ ਆਪਾਂ ਦੂਜੇ ਆਸਣ ਤੇ ਵੀ ਆਪਾਂ ਇਸੇ ਤਰ੍ਹਾਂ ਹੀ ਸਿੱਧੇ ਪਾਸੇ ਤੋਂ ਰੱਖ ਕੇ ਸੀਨ ਲਾਵਾਂਗੇ। ਬਿਲਕੁਲ ਕਿਨਾਰੀ ਕਿਨਾਰੀ ਤੇ ਸੀਨ ਲਾਵਾਂਗੇ। ਆ ਦੇਖੋ ਜੀ, ਦੋਨੋਂ ਸਾਈਡ ਆਪਾਂ ਸਿੱਧੇ ਪਾਸੇ ਤੋਂ ਕੱਪੜਾ ਰੱਖਾਂਗੇ ਤੇ ਸੀਨ ਲਾਵਾਂਗੇ। ਬਿਲਕੁਲ ਕਿਨਾਰੀ ਤੇ ਆਪਾਂ ਸੀਨ ਲਾਉਣੀ ਹੈ, ਜ਼ਿਆਦਾ ਡੂੰਘੀ ਸੀਨ ਨਹੀਂ ਲਾਉਣੀ। ਤੇ ਫਿਰ ਆਪਾਂ ਇਸ ਨੂੰ ਫੋਲਡ ਕਰਾਂਗੇ ਪੁੱਠੇ ਪਾਸੇ ਤੋਂ ਤੇ ਇਸ ਸੀਨ ਨੂੰ ਆਪਾਂ ਥੋੜ੍ਹੀ ਡੂੰਘਾਈ 'ਚ ਲਾਵਾਂਗੇ। ਆ ਦੇਖੋ ਜੀ, ਇਸ ਨੂੰ ਥੋੜ੍ਹਾ ਜਿਹਾ ਡੂੰਘੀ ਸੀਨ ਲਾਵਾਂਗੇ ਆਪਾਂ। ਦੇਖੋ, ਜਿਸ ਤਰ੍ਹਾਂ ਆਪਾਂ ਸਿੰਪਲ ਸਿਲਾਈ ਕਰਦੇ ਹਾਂ ਤੇ ਸੀਣਾ ਲਾਉਂਦੇ ਹਾਂ, ਇਹ ਉਸੇ ਤਰ੍ਹਾਂ ਹੀ ਸੀਨ ਲਾਵਾਂਗੇ। ਇਹ ਆਸਾਨ ਜਿਹੀ ਬਿਲਕੁਲ ਟ੍ਰਿਕ ਹੈ, ਇਸ ਦੇ ਇਸਤੇਮਾਲ ਨਾਲ ਆਪਾਂ ਇੰਟਰਲੋਕ ਦੇ ਜਿਹੜੇ ਪੈਸੇ ਨੇ ਉਹ ਬਚਾ ਸਕਦੇ ਨੇ ਸਕਦੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੀ ਸਲਵਾਰ 'ਤੇ ਆਪਾਂ ਇਸ ਤਰ੍ਹਾਂ ਸੀਣਾ ਲਾ ਚੁੱਕੇ ਹਾਂ। ਦੇਖੋ ਜੀ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ। ਆਹ ਦੇਖੋ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।